ਕਿਵੇਂ ਲੱਗੀ ਕੁਆਲਿਟੀ, ਕਿਵੇਂ ਲੱਗੀ?
ਕੁਆਲਿਟੀ ਵਧੀਆ ਜੀ।
ਵਧੀਆ ਕੁਆਲਿਟੀ ਹੈ।
ਬਾਕੀ ਨਾਲ ਰੇਟ ਦਾ ਵੀ ਫਰਕ ਹੈ।
ਰੇਟ ਵੀ ਜਾਇਜ਼ ਹੈ ਤੇ ਕੁਆਲਿਟੀ ਵੀ ਵਧੀਆ ਹੈ।
ਹਾਂਜੀ। ਕੁਆਲਿਟੀ ਵਧੀਆ।
ਠੀਕ ਹੈ, ਤੇ ਫਿਟਿੰਗ ਕਿਵੇਂ ਹੋਈ ਆ?
ਫਿਟਿੰਗ ਜਮਾ ਇੱਕ ਨੰਬਰ ਹੈ ਜੀ।
ਇੱਕ ਨੰਬਰ ਹੋਈ ਆ।
ਹਾਂਜੀ।
ਮਨ ਖੁਸ਼ ਹੋ ਗਿਆ?
ਮਨ ਖੁਸ਼ ਹੋ ਗਿਆ।
ਠੀਕ ਆ ਬਾਈ। ਕਿਵੇਂ ਲੱਗੀ ਤੁਹਾਨੂੰ ਬਾਜ ਇਹਦੀ ਤੇ ਬੇਸ ਕਿਵੇਂ ਲੱਗੀ?
ਵਧੀਆ ਲੱਗੀ, ਵਧੀਆ, ਮਨ ਖੁਸ਼ ਹੁੰਦਾ ਜੀ।
ਅੱਛਾ, ਵਧੀਆ।
ਹਾਂਜੀ।
ਠੀਕ ਆ, ਕਲੀਅਰਟੀ ਵੀ ਹੈਗੀ ਆ।
ਹਾਂਜੀ ਹਾਂਜੀ।
ਤੇ ਅ, ਠੀਕ ਹੈ ਜੀ, ਤੇ ਫਿਟਿੰਗ ਕਿਵੇਂ ਹੋਈ ਆ ਬਾਈ ਤਾਰਾਂ ਦੀ?
ਸੰਤੁਸ਼ਟੀ ਹੈ ਜੀ ਪੂਰੀ। ਫਿਟਿੰਗ ਬਹੁਤ ਵਧੀਆ ਹੋਈ ਹੈ ਜੀ।
ਵਧੀਆ ਹੋਈ ਆ।
ਹਾਂਜੀ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਆਸ ਕਰਦੇ ਹਾਂ ਠੀਕ ਠਾਕ ਹੋਵੋਗੇ ਨਾ। ਤੇ ਅੱਜ ਬਾਈ ਆਪਣੇ ਕੋਲੇ ਦੋ ਟਰੈਕਟਰ ਆਏ ਨੇ, ਫਾਰਮ ਟਰੈਕ ਤੇ ਛੱਤੀ ਸੌ ਫੋਰਡ। ਕਿਹੜੇ ਪਿੰਡੋਂ ਆਏ ਆ ਬਾਈ? ਅਲੱਗ-ਅਲੱਗ ਪਿੰਡ ਤੋਂ ਬਾਈ ਆਪਣੇ ਕੋਲੇ ਸੈੱਟ ਅੱਜ ਇੱਕੋ ਦਿਨ ਲਵਾਉਣ ਵਾਸਤੇ ਆਏ ਨੇ। ਤੇ ਕਿਹੜਾ ਬਾਈ ਨੇ ਸੈੱਟ ਲਵਾਇਆ ਤੇ ਆਪਾਂ ਪੂਰੀ ਗੱਲਬਾਤ ਤੁਹਾਡੀ ਬਾਈ ਨਾਲ ਕਰਾਵਾਂਗੇ। ਤੇ ਆਜੋ ਤੁਹਾਨੂੰ ਪਹਿਲਾਂ ਆਪਾਂ ਸੈੱਟ ਦਿਖਾ ਦਈਏ। ਇੱਧਰ ਬਾਈ ਨੇ ਸੈੱਟ ਲਵਾਇਆ ਬਾਈ ਬਾਰਾਂ ਇੰਚੀ ਪੰਜ ਦੋ ਵਾਲਾ, ਪੰਜ ਸਪੀਕਰ ਇਹ ਚ ਛੇ ਇੰਚੀ ਹੈ ਤੇ ਦੋ ਇਹਦੇ ਵਿੱਚ ਸਬਵੂਫਰ ਨੇ। ਫੁੱਲ ਬੇਸ ਹੈ, ਪੂਰੀ ਵਧੀਆ ਕਲੀਅਰਟੀ ਹੈ ਤੇ ਫਿਟਿੰਗ ਪੂਰੀ ਵਧੀਆ ਪ੍ਰੋਪਰ ਹੋ ਗਈ। ਤੇ ਚਾਰ ਵਾਲਾ ਇਹਦੇ ਨਾਲ ਲੱਗਿਆ ਹੋਇਆ ਮੋਨੋ ਤੇ ਫਿਟਿੰਗ ਤੇ ਬਾਕੀ ਬਾਈ ਨੇ ਚਲਾ ਕੇ ਬਾਹਰ ਲੈ ਗਏ ਸੀ ਟਰੈਕਟਰ ਤੇ ਚੈੱਕ ਕਰਕੇ ਆਏ ਨੇ। ਤੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਤੇ ਕੀ ਨਾਮ ਆ ਬਾਈ ਆਪਣਾ?
ਜਸ਼ਨਪ੍ਰੀਤ ਸਿੰਘ ਜੀ।
ਜਸਨਪ੍ਰੀਤ ਸਿੰਘ। ਤੇ ਕਿਹੜਾ ਪਿੰਡ ਆ ਬਾਈ ਆਪਣਾ?
ਝੰਡਾ ਕਲਾਂ ਜੀ, ਸਰਦੂਲਗੜ੍ਹ ਦੇ ਨਾਲ।
ਠੀਕ ਆ ਬਾਈ। ਤੇ ਕਿੰਨੇ ਕੁ ਦਿਨ ਹੋ ਗਏ ਸੀ ਬਾਈ ਆਪਣੇ ਕੋਲ ਸੈੱਟ ਬੁੱਕ ਕਰਕੇ ਗਿਆ ਨੂੰ ਤੁਸੀਂ?
ਅੱਠ ਤਰੀਕ ਨੂੰ ਕਰਾ ਕੇ ਗਏ ਸੀ।
ਅੱਠ ਤਰੀਕ ਨੂੰ ਕਰਾ ਕੇ ਗਏ ਸੀ ਤੇ ਅੱਜ ਦਾ ਦਿਨ ਹੀ ਦਿੱਤਾ ਸੀ ਤੁਹਾਨੂੰ?
ਹਾਂਜੀ, ਗਿਆਰਾਂ ਤਰੀਕ ਦਿੱਤੀ ਸੀ।
ਅੱਛਾ, ਤੇ ਸਹੀ ਟਾਈਮ ਤੇ ਲੱਗ ਗਿਆ?
ਸਹੀ ਟਾਈਮ ਤੇ ਲੱਗ ਗਏ।
ਤੇ ਬਾਕੀ ਬਈ ਆਹ ਸੈੱਟ ਤੁਸੀਂ ਜਿਹੜਾ ਲਵਾਇਆ ਹੈਗਾ, ਤੁਸੀਂ ਚਲਾ ਕੇ ਦੇਖ ਕੇ ਆਏ ਹੋ, ਤੇ ਕਿਵੇਂ ਲੱਗੀ ਕੁਆਲਿਟੀ, ਕਿਵੇਂ ਲੱਗੀ?
ਕੁਆਲਿਟੀ ਵਧੀਆ ਜੀ।
ਵਧੀਆ ਕੁਆਲਿਟੀ ਹੈ।
ਬਾਕੀ ਨਾਲ ਰੇਟ ਦਾ ਵੀ ਫਰਕ ਹੈ।
ਰੇਟ ਵੀ ਜਾਇਜ਼ ਹੈ ਤੇ ਕੁਆਲਿਟੀ ਵੀ ਵਧੀਆ ਹੈ।
ਹਾਂਜੀ। ਕੁਆਲਿਟੀ ਵਧੀਆ।
ਠੀਕ ਹੈ, ਤੇ ਫਿਟਿੰਗ ਕਿਵੇਂ ਹੋਈ ਆ?
ਫਿਟਿੰਗ ਜਮਾ ਇੱਕ ਨੰਬਰ ਹੈ ਜੀ।
ਇੱਕ ਨੰਬਰ ਹੋਈ ਆ।
ਹਾਂਜੀ।
ਮਨ ਖੁਸ਼ ਹੋ ਗਿਆ?
ਮਨ ਖੁਸ਼ ਹੋ ਗਿਆ।
ਠੀਕ ਆ ਬਾਈ। ਬਾਈ ਕਹਿੰਦਾ ਬਾਈ ਫਿਟਿੰਗ ਵੀ ਇੱਕ ਨੰਬਰ ਹੋਈ ਆ ਤੇ ਕੁਆਲਿਟੀ ਵੀ ਇੱਕ ਨੰਬਰ ਆ ਤੇ ਰੇਟ ਵੀ ਜੈਨੂਅਨ ਆ। ਬਾਈ ਪੂਰਾ ਖੁਸ਼ ਹੋ ਗਿਆ। ਤੇ ਪੂਰੇ ਖੁਸ਼ ਹੋ ਬਾਈ?
ਪੂਰੇ ਖੁਸ਼ੀ।
ਠੀਕ ਆ ਬਾਈ, ਧੰਨਵਾਦ ਬਾਈ, ਲੈ ਜਾਓ।
ਹਾਂਜੀ।
ਤੇ ਇਹ ਬਾਈ ਬਾਰਾਂ ਇੰਚੀ ਦੇ ਵਿੱਚ ਸੈੱਟ ਜਿਹੜੇ ਵੀ ਵੀਰ ਨੇ ਲਵਾਉਣਾ, ਆਪਣੇ ਨਾਲ ਬੁਕਿੰਗ ਕਰਵਾ ਸਕਦਾ ਆਪਣੇ ਕੋਲੇ ਆ ਕੇ ਦੁਕਾਨ ਤੇ, ਤੇ ਜਾਂ ਆਨਲਾਈਨ ਵੀ ਕਰਵਾ ਸਕਦਾ। ਤੇ ਬਾਕੀ ਆਪਾਂ ਦੂਜੇ ਬਾਈ ਨਾਲ ਗੱਲਬਾਤ ਕਰਦੇ ਹਾਂ ਹਨਾ। ਤੇ ਆ ਲਓ ਬਾਈ, ਅਹ ਕੀ ਨਾਮ ਆ ਬਾਈ ਆਪਣਾ?
ਗੁਰਵਿੰਦਰ ਸਿੰਘ ਜੀ।
ਗੁਰਵਿੰਦਰ ਸਿੰਘ। ਆਪਣਾ ਪਿੰਡ ਕਿਹੜਾ ਬਾਈ?
ਖੈਰਾ ਕਲਾਂ ਜੀ, ਸਰਦੂਲਗੜ੍ਹ ਤੋਂ।
ਅੱਛਾ, ਤੇ ਗਵਾਂਢੀ ਗਵਾਂਢੀ ਪਿੰਡ ਨੇ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਆਪਸੀ ਰਿਸ਼ਤੇਦਾਰ ਹੋ ਹਨਾ?
ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਆ ਤੁਸੀਂ ਸੈੱਟ ਲਵਾਇਆ, ਤੁਸੀਂ ਵੀ ਉਸ ਦਿਨ ਹੀ ਬੁੱਕ ਕਰਵਾ ਕੇ ਗਏ ਸੀ ਹਨਾ?
ਹਾਂਜੀ ਹਾਂਜੀ, ਇਕੱਠੀ ਹੈ।
ਇਕੱਠੀ ਬੁੱਕ ਕਰਵਾ ਕੇ ਗਏ ਸੀ। ਠੀਕ ਆ ਬਾਈ। ਤੇ ਤੁਸੀਂ ਆਹ ਲਵਾਇਆ ਬਾਈ ਦਸ ਇੰਚੀ ਸੈੱਟ, ਤੇ ਕਿਵੇਂ ਲੱਗੀ ਤੁਹਾਨੂੰ ਬਾਜ ਇਹਦੀ ਤੇ ਬੇਸ ਕਿਵੇਂ ਲੱਗੀ?
ਵਧੀਆ ਲੱਗੀ, ਵਧੀਆ, ਮਨ ਖੁਸ਼ ਹੁੰਦਾ ਜੀ।
ਅੱਛਾ, ਵਧੀਆ।
ਹਾਂਜੀ।
ਠੀਕ ਆ, ਕਲੀਅਰਟੀ ਵੀ ਹੈਗੀ ਆ।
ਹਾਂਜੀ ਹਾਂਜੀ।
ਤੇ ਅ, ਠੀਕ ਹੈ ਜੀ, ਤੇ ਫਿਟਿੰਗ ਕਿਵੇਂ ਹੋਈ ਆ ਬਾਈ ਤਾਰਾਂ ਦੀ?
ਸੰਤੁਸ਼ਟੀ ਹੈ ਜੀ ਪੂਰੀ। ਫਿਟਿੰਗ ਬਹੁਤ ਵਧੀਆ ਹੋਈ ਹੈ ਜੀ।
ਵਧੀਆ ਹੋਈ ਆ।
ਹਾਂਜੀ।
ਠੀਕ ਹੈ ਬਾਈ। ਤੇ ਇਹ ਬਾਈਆਂ ਨੇ ਬਾਈ ਦਸ ਇੰਚੀ ਇੱਕ ਸੌ ਪੈਂਤੀ ਮੈਗਨੇਟ ਦੇ ਵਿੱਚ ਚਾਰ ਵਾਲਾ ਇਹਦੇ ਨਾਲ ਲੱਗਿਆ ਹੋਇਆ ਐਂਪ ਤੇ ਪੱਤੀਆਂ A to Z ਆਪਾਂ ਨਟ ਬੋਲਟ ਸਾਰੀ ਬਾਈ ਨੂੰ ਫਿਟਿੰਗ ਕਰ। ਤੇ ਬਣੇ ਰਿਹਾ ਕਰੋ ਆਪਣੇ ਵੀਡੀਓ ਦੇ ਨਾਲ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ।